ਆਹ ਲਿਆਂਦੇ ਮੰਮੀ ਹੋਣਾਂ ਨੇ ਕੱਪੜੇ ਕੁਪੜੇ ਹਰ ਫਤਿਹ ਦੇ ਭਾਜੀ ਦੇ ਲੋਹੜੀ ਦੇਣ ਵਾਸਤੇ। ਠੀਕ ਆ ਜੀ, ਤੇ ਡੈਡੀ ਨੂੰ ਵਿਖਾਉਂਦੇ ਆ ਕੱਪੜੇ। ਡੈਡੀ ਨੂੰ ਲੱਗੇ ਵਿਖਾਲਣ।
ਆ ਲਿਆਂਦਾ ਵਾ ਕਿਰਨ ਦਾ।
ਇਹ ਕਿਹਦਾ? ਅੱਛਾ ਅੱਛਾ, ਆਹ ਲਿਆਂਦਾ।
ਆਹ ਕਿਰਨ ਦਾ ਹਾਂਜੀ।
ਸ਼ਰੱਗ ਵਾਲਾ।
ਆ ਵੀ ਦਾ।
ਇਹ ਕੋਟੀ ਨਾਲ ਕਿਰਨ ਦੇ ਸੂਟ ਦੇ ਨਾਲ ਹੀ ਮਿਲੀ।
ਕਿਰਨ ਦਾ ਵੀਰਾ।
ਉਹ ਵਨ ਪੀਸ ਆ ਨਾ ਕਮੀਜ਼, ਉੱਤੋਂ ਦੀ ਕੋਟੀ ਪੈ ਜਾਣੀ ਆ।
ਸ਼ਰੱਗ ਵਾਲਾ।
ਹਾਂ, ਉੱਤੋਂ ਦੀ ਕੋਟੀ ਬਸ ਸਹੀ।
ਆਹ ਕੋਟੀ ਉੱਤੋਂ ਦੀ ਪੈ ਜਾਣੀ ਆ।
ਠੀਕ।
ਸਹੀ ਆ।
ਇਹ ਪਜਾਮਾ, ਪਜਾਮੇ ਦੇ ਪਹੁੰਚੇ।
ਡੈਡੀ ਨੂੰ ਵਾਸੀਆਂ ਬੜੀਆਂ ਆਉਂਦੀਆਂ।
ਸਟੋਲ ਵੀ ਨਾਲ?
ਨਹੀਂ, ਸਟੋਲ ਨਹੀਂ।
ਇਹ ਨਾਲ।
ਇਹੋ ਹੀ ਹੈ।
ਅੱਛਾ।
ਆ ਚੰਗਾ ਤੇਜ਼ ਕਰਕੇ ਲਾਇਆ ਏ।
ਇਹ 3 ਪੀਸ।
ਆਹ ਵੀ ਵਿਖਾ ਦੇ। ਉਹਨੇ ਕਮਲ ਹੀ ਵੇਖ ਲੈਂਦੇ ਆ ਹਨਾ, ਤੁਸੀਂ ਚੱਲ
ਇਹ ਕਾਕੀ।
ਬਹੁਤ ਸੋਹਣਾ।
ਗਰਮ ਸੂਟ।
ਹੂੰ। ਹਾਂ। ਵਧੀਆ।
ਆ ਵੀ ਸੋਹਣਾ ਈ। ਆਹ ਵਧੀਆ, ਓਏ ਹੋਏ, ਆਹ ਬਹੁਤ ਸੋਹਣਾ ਈ। ਇਹਨੂੰ ਕਹ ਲੈ ਆਪਣੇ ਆ।
ਆਹੋ, ਆਹ ਤੇ ਡਿਜ਼ਾਈਨ ਜਿਹਾ ਬਣਿਆ ਬੜਾ ਜ਼ਬਰਦਸਤ ਬਣਾਇਆ।
ਇਹਦੇ ਨਾਲ ਬੜੀ ਸੋਹਣੀ ਬਣੀ ਗੱਲ।
ਆਹੋ, ਆਹ ਜੇਬੇ ਬਣੇ ਓਏ, ਜੇਬੇ ਬਣੇ।
ਬਹੁਤ ਸੋਹਣਾ।
ਆਹ ਲਿਆਂਦਾ ਹਣੀ ਜੀਜੂ ਵਾਸਤੇ।
ਆਹ ਸੋਹਣਾ ਹੀ ਕਲਰ। ਆ ਵੀ ਚੰਗਾ ਕੀਤਾ ਭਲਾ ਕਿਉਂ? ਕਿਉਂਕਿ ਪਲੇਨ ਪਾਉਂਦੇ ਫਿਰ ਅਗਲੇ ਮੁੜ ਕੇ ਪਾਉਂਦਾ ਹੈ ਨਹੀਂ। ਆ ਪਲੇਨ ਭਾਜੀ ਵਾਹ ਪਾ ਲੈਂਦੇ ਆ।
ਠੀਕ ਹੈ।
ਜੀਨ ਵੀ ਸੋਹਣੀ ਆ, ਬੜਾ ਵੱਖਰਾ ਜਿਹਾ ਕਲਰ ਹੈ ਹਨਾ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੁਹਾਡੇ ਉਹਦੇ ਚ ਹੈ।
ਨਹੀਂ ਮੰਮੀ, ਉਦਾਂ ਜੀਨ ਬਹੁਤ ਸੋਹਣੀ ਆ, ਜਿੱਦਾਂ ਦੀ ਮੈਂ ਨਹੀਂ ਲੈਂਦੀ ਪਤਲੀ ਜੀ, ਉਦਾਂ ਦੀ ਜੀਨ ਹੈ।
ਹਾਂ।
ਤੇਰੇ ਵਾਸਤੇ ਵੀ ਆਂਦੀ ਸੀ ਉਹਨੂੰ ਵੀ 32 ਨੰਬਰ ਹੈਗਾ ਤਾਂ ਹੁਣੇ ਦੇ ਦੇ।
ਕਲਰ ਸੋਹਣਾ ਸੀ ਨਾ, ਵੱਖਰਾ ਜਿਹਾ ਹੈ।
ਹੈ ਨਹੀਂ ਸੀ।
ਨਹੀਂ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਹੋਰ ਲੈ ਆਵਾਂਗੇ ਬਾਅਦ ਚ। ਤੇ ਆ ਵੀ ਨਾਲ ਦੱਸੀ ਜਾਣਾ ਇਦਾਂ ਆ ਪੱਗ ਆ ਦੱਸਦਾ ਇਹਦੇ ਵਿੱਚ ਪੱਗ ਕਿਹੜੀ ਭਾਜੀ ਦੀ ਤੇ ਕਿਹੜੀ।
ਆਹ ਹੀ ਲਾ ਲੈਣੀ ਪੱਗ ਹਨਾ।
ਹਾਂ।
ਤੇ ਆਹ ਮੰਮੀ ਦੇ ਸੂਟ ਨਾਲ ਲਾ ਲਈ।
ਹਾਂ, ਉਹਨਾਂ ਦੀ ਮੰਮੀ ਦਾ।
ਇਹ ਮਾਸੀ ਜੀ ਦਾ ਸੂਟ ਆ ਵਾਲਾ, ਬਹੁਤ ਸੋਹਣਾ।
ਹੂੰ।
ਖੋਲੋ ਭਾਵੇਂ ਨਾ, ਇਦਾਂ ਰਹਿਣ ਦੋ।
ਹਾਂ, ਇੱਦਾਂ ਸਟੋਲ ਵੀ ਨਾਲ ਸਾਰਾ ਵਰਕ।
ਸਟੋਲ ਵੀ ਨਾਲ ਹੀ ਆ ਕੱਢਿਆ ਹੋਇਆ, ਤੇ ਆਹ ਨਾਲ ਪੱਗ, ਪੱਗ ਇਹਦੇ ਨਾਲ। ਚੱਲ ਇਦਾਂ ਹੀ ਬਸ।
ਹੋਰ ਜਿਹੜਾ
ਇੱਕ ਆਹ ਵਾ ਉਹਨਾਂ ਦੇ ਕੰਮ ਵਾਸਤੇ।
ਅੱਛਾ ਅੱਛਾ, ਉਹਨਾਂ ਦੇ ਜਿਹੜੇ ਕੰਮ ਕਰਦੇ ਘਰੇ।
ਅੱਛਾ, ਆਹ ਵੀ ਸਹੀ ਹੈ, ਬਹੁਤ ਸੋਹਣਾ। ਬਸ ਠੀਕ ਹੈ ਕਿ ਫਸਟ ਕਲਾਸ ਹੋ ਗਿਆ ਕੰਮ।
ਉਹ ਖਿਡੌਣੇ ਲਿਆਂਦੇ ਨਾਲ।
ਅੱਛਾ, ਆਹ ਖਿਡੌਣੇ ਆ ਹਰ ਆ ਫੜੀ ਮੰਮੀ, ਇਹਦੇ ਚ ਕੀ ਆ? ਆ ਗੁੱਡੀ ਲੈਂਦੀ?
ਨਹੀਂ,
ਅੱਛਾ, ਚਲ ਸਹੀ ਹੈ, ਬਸ ਠੀਕ ਹੈ।
ਉਹ ਕਿੰਨੇ ਖੇਡਣ।
ਕਿ ਕਿੱਥੇ ਖੇਡੇ ਜਾਂਦੇ ਇੰਨੇ ਕਿ ਸਾਂਭੇ ਸੁੰਭੇ ਜਾਂਦੇ ਹਨਾ ਡੈਡੀ ਜੀ?
ਉਹਨੇ ਵੇਖ ਲਿਆ ਨਾ, ਵੇਖਿਆ ਹੁਣ ਪੈ ਗਿਆ।
ਲੈ।
ਐਲੀਫੈਂਟ ਹੀ।
ਆ ਘੋੜੇ ਹਾਥੀ ਉਹ ਐਲੀਫੈਂਟ,
ਗੰਜਾ ਜਿਹਾ।
ਹਾਥੀ
ਐਲੀਫੈਂਟ।
ਮਣੀ।
ਨਹੀਂ ਖੋਲੀ ਤਾਂ ਨਹੀਂ, ਇਹ ਨਹੀਂ ਖੋਲਦਾ।
ਖੋਲੀ ਤਾਂ ਨਹੀਂ ਆਏ।
ਆਹ ਡੱਬਾ ਪਾਣੀ।
ਖੋਲਣੇ ਥੋੜੀ ਹਰ ਫਤਿਹ ਵਾਸਤੇ।
ਉਸਨੇ ਡੱਬਾ ਫੜਾ ਦਿਓ ਡੈਡੀ ਜੀ, ਡੱਬਾ ਫੜਾਇਓ ਮੰਮੀ ਨੂੰ।
ਹਰ ਫਤਿਹ ਦੇ। ਨਹੀਂ, ਹਰ ਫਤਿਹ ਦੇ।
ਇਹ ਕੀ ਬਚਾ ਲੋ। ਕੀ ਮੰਗਦੀ? ਕਹਿੰਦੀ ਪਾਪੜ ਦੇ ਦੋ।
ਇਹਦੇ ਚ ਪਾ ਦੇ।
ਕਹਿੰਦੀ ਟੋਪੀ ਦੇ ਦੋ ਯਾਰ।
ਹਰਗੁਣ ਦਾਦਨ ਕਾ ਪਾਪੜ ਦੇ ਦੋ।
ਇੱਕ ਇੱਕ ਕਰਕੇ ਪਾ ਦੇ ਜਿੱਦਾਂ।
ਧੁੰਦ ਚੈੱਕ ਕਰੋ ਤੁਸੀਂ ਤੇ ਟਾਈਮ ਹੋਇਆ ਸਵੇਰ ਦੇ 7:44 ਮਿੰਟ ਹੋ ਗਏ ਜੇ, ਠੀਕ ਆ। ਤੇ ਧੁੰਦ ਕਹਿੰਦੀ ਮੈਂ ਹੀ ਆ ਬਸ, ਠੀਕ ਹੈ। ਤੇ ਅੱਜ ਸਲੂਨ ਤੇ ਜਾ ਰਿਹਾ ਮੈਂ, ਚਾਬੀ ਮੇਰੇ ਕੋਲ ਆ। ਤੇ ਅੱਜ ਮੇਕਅਪ ਸੀਗਾ ਸਵੇਰੇ ਸਵੇਰੇ ਤੇ ਠੰਡ ਕਹਿੰਦੀ ਮੈਂ ਆਈ ਆ। ਮੇਕਅਪ ਹੈਗਾ ਉਹ ਕਿਰਨ ਦੀ ਦਾ, ਉਹਨਾਂ ਨੇ ਜਾਣਾ ਸੀਗਾ ਕਿਤੇ ਵਿਆਹ ਤੇ 7:30 ਵਜੇ ਦਾ ਟਾਈਮ ਦਿੱਤਾ ਤੇ ਮੈਂ ਥੋੜਾ ਹੋ ਗਿਆ ਵਾ ਲੇਟ ਸਗੋਂ। ਫਿਰ ਹਾਂ ਸਾਹਮਣੇ ਇਹ ਚਲੋ। ਹੱਥ ਨੀਚੇ ਕਰੋ ਹੁਣ। ਹਾਂ, ਓਕੇ। ਭਾਜੀ ਹੁਣੀ ਆ ਗਏ ਨੇ ਤੇ ਇੱਧਰ ਕਿਰਨ ਦੀ ਦਾ ਹੋ ਰਿਹਾ ਹੁਣ ਮੇਕਅਪ। ਕਾਫੀ ਲੇਟ ਹੋ ਗਏ, ਡੀਕਦੇ ਡੀਕਦੇ ਇਹਨਾਂ ਨੇ ਤੇ ਕਿੰਨਾ ਟਾਈਮ ਕਰਦਾ ਹਵਾ ਨੂੰ, ਕਹਿੰਦੇ 7:30 ਆ ਜਾਇਓ ਬਸ। ਮੈਡਮ ਵਿਚਾਰੇ ਮੇਰੇ ਤੋਂ ਵੀ ਗਿੱਤੇ ਆਣ ਕੇ ਚਲੇ ਇੱਥੇ ਬਾਹਰ ਖਲੋਤੇ ਸੀਗੇ। ਇਹਨਾਂ ਵੀ ਚਲੋ ਕੋਈ ਨਹੀਂ। ਬਹੁਤ ਸੋਹਣਾ ਰੈਡੀ ਕਰਤਾ, ਐਂਡ ਕਰਾਤੀ ਆ। ਕਿਰਨ ਕਹੀ ਜਾਂਦੀ ਐ ਐਨਕਾਂ ਵਾਲੀ ਕੁੜੀ ਕੋ ਬਸ ਰੈਡੀ ਹੋਣਾ ਵਾ। ਇੱਧਰ ਭਾਜੀ ਹੁਣੀ ਮੈਂ ਕਹਿੰਦੇ ਜੱਸੜ ਸਾਹਿਬ ਬੈਠੇ ਨੇ ਲੌਂਗ ਕੋਟ ਪਾ ਕੇ। ਹਾਂਜੀ, ਹੋ ਗਏ ਤਿਆਰ? ਅਤੀ ਸੁੰਦਰ। ਆਈਜ਼ ਬੰਦ ਕਰੋ ਇੱਕ ਵਾਰੀ। ਹਾਂ, ਓਪਨ ਕਰੋ ਫੇਰ, ਆਈਜ਼ ਬੰਦ ਕਰਿਓ, ਓਪਨ।
ਸਮਾਈਲ। ਬਸ ਠੀਕ। ਮੋਢੇ ਤੇ ਹੱਥ ਰੱਖ ਦੋ ਮਾੜਾ ਜਿਹਾ ਭਾਜੀ ਤੁਸੀਂ। ਹਾਂ, ਬਸ ਠੀਕ ਹੈ। ਤੇ ਥੋੜਾ ਚੱਲ ਕੇ ਆ ਜਾਓ ਇਦਾਂ ਹੀ। ਚੱਲ ਕੇ ਆਓ, ਚੱਲ ਕੇ। ਹਾਂ ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਇਹ ਹਾਂ, ਚਲੋ ਆ ਜਾਓ, ਆ ਜਾਓ, ਆ ਜਾਓ। ਨਾਲ ਨਾਲ ਹੋ ਕੇ, ਹਾਂ। ਇੱਧਰ ਵੇਖੋ ਨਾ, ਗੱਲਾਂ ਬਾਤਾਂ ਮਾਰ ਕੇ, ਹਾਂਜੀ। ਸਾਹਮਣੇ ਦੇਖੋ, ਸਾਹਮਣੇ।
ਇੱਧਰ ਕਿੱਥੇ ਚੱਲੀ ਹੁਣ ਤੂੰ?
ਉਹ ਠੰਡ ਬੜੀ, ਠੰਡ ਨਾ ਕਦੇ ਲਵਾ ਲਿਓ ਭਰਾਵਾ। ਓਏ ਹੋਏ, ਉਹ ਸੇਕ ਲੋ।
ਆਹ ਲੈ ਲਾ ਉੱਤੇ ਮਾੜਾ ਮੋਟਾ ਚੱਲਦਾ।
ਉਹ ਹੈਂ?
ਉਹ ਪੱਖਾ ਜਿਹਾ।
ਗੱਡੀ 'ਚ ਰੱਖ ਦੋ।
ਵਿਆਹ ਕਿਵੇਂ ਵੇਖਣਾ, ਠੰਡ ਹੀ ਬਹੁਤ ਲੱਗਣ।
ਤੇ ਕੋਟੀ ਪਾ ਲਾ, ਮੁੜ ਕੇ ਹੋਰ ਨਾ ਪੰਗਾ ਪੈ ਜੇ।
ਮੁੜ ਕੇ ਆਉਂਦਿਆਂ ਗਲੂਕੋਸ ਲਾਉਣੇ ਪੈ।
ਸਹੀ ਗੱਲ ਆ।
ਹੁੰਦੀ ਹੈ।
ਨਹੀਂ ਹੁੰਦੀ, ਹੁੰਦੀ ਏਦਾਂ, ਸਹੀ ਗੱਲ ਆ। ਹਾਂ।
ਥੋੜੇ ਜਿਹੇ ਕਰ ਦੂੰਗੀ।
ਹੋਏ ਹੋਏ। 12 ਵੱਜ ਗਏ ਤੇ ਧੁੰਦ ਅਜੇ ਤੱਕ ਨਹੀਂ ਲੱਥੀ। ਬਾਈਪਾਸ ਤੇ ਵੇਖਿਓ ਧੁੰਦ ਭਾਜੀ, ਐਂਡ ਹੋਇਆ ਹੋਣਾ ਕੰਮ ਬਾਈਪਾਸ ਤੇ।
ਚੱਲ ਕੋਈ ਨਹੀਂ, ਪੀਲੀਆਂ ਲਾਈਟਾਂ ਜਗਾ ਲਾਂਗੇ।
ਹੋਰ ਕੀ। ਨਹੀਂ, ਤੁਹਾਡੇ ਵਾਲੀ ਗੱਡੀ ਦੀਆਂ ਪੀਲੀਆਂ ਲਾਈਟਾਂ ਮੁਸ਼ਕਲ ਨਹੀਂ ਕੋਈ। ਕੀ ਆਉਂਦੀ ਮੁਸ਼ਕਲ ਇਹ 'ਚ ਵੀ?
ਹੈਗੀ ਸੱਚ ਜੀ, ਮੈਂ ਵੇਖਣ ਡਿਆ ਇੰਸ਼ੋਰੈਂਸ ਖਤਮ ਭਰਨੀ 27 ਤਰੀਕ ਹੈਗੀ। ਮੈਂ ਕਿਹਾ ਆਹ ਮਹੀਨੇ ਖਤਮ ਆ, ਪਿਛਲੇ ਮਹੀਨੇ ਖਤਮ ਹੋ ਗਈ ਭਰਨੀ ਆਹ, 27 ਤਰੀਕ ਤੱਕ ਆ।
ਹੈਗੀ, ਹੈਗੀ। ਲੈ ਨਜ਼ਾਰੇ ਲੱਗੇ।
ਵੇਖੀ।
ਚਲੋ ਵਿਆਹ ਵੇਖੀ ਜਾਣੇ ਦੋਵੇਂ। ਬਾਅਦ ਚ ਕਰਾ ਲਿਓ। ਲੈ ਵੀ ਮੈਂ ਹੁਣੇ ਹਲੇ ਘਰੇ ਪਹੁੰਚਿਆ ਹੀ ਤੇ ਕਿਰਨ ਕਾਕਾ ਘਰੇ ਛੱਡ ਕੇ ਗਈ ਆ। ਤੇ ਸੌਂ ਗਿਆ ਹੀ ਹੁਣੇ। ਲੱਗ ਗਿਆ ਹੀਟਰ ਜਿਹਾ ਲਾਇਆ ਵਾ ਨਾ, ਨਿੱਘਾ ਹੋ ਗਿਆ, ਸੌਂ ਗਿਆ ਵਾ। ਭਾਜੀ ਨੂੰ ਵੇਖਿਆ ਜਚਿਆ ਕਿੰਨਾ ਕੋਟ?
ਮੈਂ ਵੀ ਆਏ ਨੀ ਅੰਦਰੋਂ।
ਬੜਾ ਜਚਿਆ ਲੈ ਵੀ।
ਕਿਹੜਾ ਵਾ? ਅੱਛਾ।
ਮੈਨੂੰ ਕਹਿੰਦੀ ਮੈਨੂੰ ਹੂਟੇ ਦੇ ਸਵੇਰੇ ਸਵੇਰੇ। ਬਾਹਰੋਂ ਹੂਟੇ ਲੈ ਕੇ ਆਈ ਹੁਣੇ। ਜਦੋਂ ਸਤਾਉਣ ਲੱਗਿਆ ਤੇ ਦੋਵੇਂ ਇਕੱਠੇ ਸਤਾਉਣ ਲੱਗੇ। ਇਹ ਵੀ ਬੜਾ ਸਤਾਉਣ ਡਈ, ਰੋਈ ਜਾਂਦੀ, ਰੋਈ ਜਾਂਦੀ, ਤੇ ਉਹ ਵੀ ਬਟੇਰੂ ਰਾਮ ਰੋਈ ਜਾਂਦਾ, ਰੋਈ ਜਾਂਦਾ, ਉੱਠ ਗਿਆ ਜੀ। ਆਹ ਤਾਂ ਕਰਾਉਣ ਡਿਆ ਪੂਰੀ ਉਹ ਵੀ। ਆਹੋ, ਰੋਂਦਾ ਆ ਤੇ ਤੂੰ ਵੀ ਤਾਂ ਰੋਣ ਡਈ। ਸੁੱਤਾ ਉੱਠਿਆ ਵਾ ਨਾ ਹੁਣੇ ਲਿਆ, ਹੁਣ ਉਹਨੂੰ ਭੁੱਖ ਲੱਗੀ ਲੱਗਦਾ। ਇਹ ਵੀ ਉੱਠ ਖਲੋਤਾ ਈ ਬਟੇਰੂ ਰਾਮ। ਹਾਂ।
ਚਲੋ ਚਲੋ।
ਕਿੱਥੇ ਨੂੰ ਜਾਣਾ? ਜਾਣਾ ਆ, ਉਦੋਂ ਤਾਂ ਕਹਿੰਦੀ ਮੈਂ ਨਹੀਂ ਜਾਣਾ ਹੈ। ਹੁਣ ਕਹਿੰਦੀ ਚੱਲ ਹੁਣ ਘਰੇ ਰਹਿ ਤੂੰ, ਚੱਲ ਤੈਨੂੰ ਛੱਡ ਕੇ ਆਵਾਂ ਘਰੇ। ਘਰੇ ਜਾਣਾ ਈ? ਉਹ ਤੇਰੀ ਭਲੀ ਹੋ ਜੀ ਓਏ। ਚੱਲ ਜਾ ਅਗਲੇ ਬੰਨੇ ਭੱਜ ਜਾ ਹੁਣ। ਚੱਲ, ਚੱਲ, ਭੱਜ ਜਾ। ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ, ਇੱਥੇ ਖਲੋ ਜਾ। ਚੱਲ, ਖਲੋ ਜਾ ਇੱਥੇ, ਚੱਲ।
ਸੈਂਡਲ ਪਾਇਆ ਜੀ, ਸੈਂਡਲ ਸੋਹਣਾ ਆ। ਸੈਂਡਲ ਨੂੰ ਤਾਂ ਪਾਏ, ਬੂਟ ਇਹ ਲਾਹ ਲਾਹ ਸੁੱਟੀ ਚਲੀ ਜਾਂਦੀ ਏ। ਸੰਦੀਪ ਇਹ ਬਾਹਰ ਖਲੋਤੀ ਏ। ਸੰਦੀਪ ਨੂੰ ਕਲਪਾਉਣਾ ਹੋਵੇ ਨਾ ਤੇ ਬਾਰੀ ਨਾ ਖੋਲੇ 10 ਮਿੰਟ ਬੰਦਾ। ਇਹਨੇ ਕਲਪੀ ਜਾਣਾ, ਵੇਖੇ ਕਲਪਾਵਾਂ, ਰੁਕ ਜਾ। ਰੁਕ ਜਾ, ਸ਼ਾਇਦ ਕਲਪ ਜੇ ਵੀ, ਪਤਾ ਕੋਈ ਨਹੀਂ। ਕਲਪ ਗਈ, ਕਲਪ ਗਈ।
ਆਪੇ ਕਰ ਜਾ।
ਮੈਂ ਪਤਾ ਕੀ ਕਹਿਣਾ, ਮੈਂ ਵੇਖੋ ਕਲਪਦੀ ਹੁਣੇ ਸੰਦੀਪ। ਇਹਨੇ ਬੜਾ ਕਲਪਾਇਆ ਭੈਣ, ਬਹੁਤ ਜ਼ਿਆਦਾ ਮੰਦਾ ਹਾਲ ਬਾਬਾ, ਬੜਾ ਹੀ ਰੋਈ ਜਾਂਦੀ ਅੱਜ। ਅਸਲ 'ਚ ਨਾ ਸੌਣ ਦਾ ਟਾਈਮ ਹੋਇਆ ਵਾ ਨਾ।
ਹਾਂ, ਕਿਹਦੀ ਸ਼ਰਟ ਪਾਪਾ?
ਉਹ ਸੱਚ, ਜਾ ਕੋਟੀ ਲੈ ਕੇ ਆਈ, ਕੋਟੀ ਭੱਜ ਕੇ ਜਾਈਂ ਯਾਰ।
ਖਿਲਾਉਣਾ ਆ।
ਤੇਰੀ ਕੋਟੀ ਗੰਦੀ ਆ।
ਨਹੀਂ ਗੱਡੀ।
ਮੇਰਾ ਸੋਨਾ ਆ, ਮੇਰਾ ਸੋਨਾ ਆ।
ਨਹੀਂ ਸੋਨਾ।
ਕਿਉਂ ਨਹੀਂ ਸੋਨਾ? ਮੇਰਾ ਸੋਨਾ ਆ।
ਨਹੀਂ ਸੋਨਾ ਆ।
ਕਰਨ ਵਾਸਤੇ ਆਹ ਵਾਲੀ ਦੁਕਾਨ ਤੋਂ ਨੈਕਲਸ ਖੜਿਆ ਸੀਗਾ ਤੇ ਉਹ ਸੰਦੀਪ ਵਾਪਸ ਕਰਨ ਆਈ ਹੁਣ। ਉਹ ਦੋ ਖੜੇ ਸੀਗੇ, ਇੱਕ ਲੈ ਲਿਆ ਤੇ ਇੱਕ ਵਾਪਸ ਕਰਨ ਆਇਆ।
ਮਤਿਆ।
ਉਹ ਕੌਣ ਹੈ ਸਾਹਮਣੇ?
ਮਤਿਆ।
ਕਿੱਥੇ ਮੰਮਾ? ਓਏ।
ਮਤਿਆ।
ਓਏ।
ਮਤਿਆ।
ਦੇਖਣ ਡਈ ਸਾਹਮਣੇ, ਓਏ।
ਮਤਿਆ।
ਆ ਬੋਲੋ ਕੋ ਦਾਦੀ ਪਾਰੀ ਕਰ ਦੇ ਪਾਪਾ ਜੀ। ਤੀਆ, ਤੀਆ।
ਫੋਨ ਨਾ ਲਾਇਆ।
ਫੋਨ ਲੈਣਾ ਹੈ? ਕਿਹੜਾ?
ਫੋਨ ਨਾ ਲਾਇਆ।
ਨਹੀਂ, ਫੁੱਲ ਉਹ ਕਰਨਾ ਹੈ। ਉਹ ਜੈ ਮਾਲਾ ਜੀ ਲੱਗੀ ਨਾ, ਕਹਿੰਦੀ ਉਹ ਲੈਣੀ ਆ। ਓਕੇ, ਹਾਂ, ਓਕੇ, ਓਕੇ, ਕਰੋ, ਕਰੋ, ਕਰੋ।
ਸਤਿ ਸ਼੍ਰੀ ਅਕਾਲ ਜੀ।
ਪੂਰਾ ਡਰ ਜੀ ਤੁਹਾਨੂੰ ਵੇਖ ਕੇ ਪੂਰਾ ਡਾਂਸ ਕਰਨ ਲੱਗ ਪਈ, ਕਹਿੰਦੀ ਉਹ ਦਾਦੂ ਆ ਗਈ ਉਹ।
ਸਤਿ ਸ਼੍ਰੀ ਅਕਾਲ ਜੀ।
ਲੰਘ ਜਾ, ਲੰਘ ਜਾ, ਆ ਜਾ, ਆ ਜਾ। ਟਿੰਡ ਕੱਢੀ ਵੇਖ ਕਿਦਾਂ ਨੇ।
ਸਾਰਿਆਂ ਜੀਆਂ ਨੂੰ, ਪਰਿਵਾਰ ਨੂੰ, ਸਭ ਨੂੰ ਸਤਿ ਸ਼੍ਰੀ ਅਕਾਲ, ਸਟਾਫ ਨੂੰ ਜਿਹੜੇ ਆਏ।
ਨਹੀਂ, ਹੋਰ ਕੁਛ? ਸੇਵੀਆਂ ਆਈਆਂ ਨਹੀਂ ਭਾਈ, ਲੂਣ ਆਈਆਂ। ਕੀ? ਇਹ ਨਹੀਂ ਲੈਣਾ ਹੁਣ ਨਾ, ਉਹ ਲੈ ਲਿਆ ਮੈਂ ਸਮਾਨ ਤੇਰਾ। ਲੱਗੀ ਸਮਝ? ਕੀ ਚਾਹੀਏ?
ਅੱਛਾ।
ਦਿੰਨੇ ਆ। ਗੰਜਿਆ ਦਿੰਨੇ ਆ, ਗੰਜਿਆ। ਦਿੰਨੇ ਆ।
ਚੱਲੇ।
ਉਹ ਲੈ ਲਈਆਂ ਚੀਜ਼ਾਂ, ਹੋਰ ਨਹੀਂ ਕੋਈ ਲੈਣਾ, ਬਸ ਉਧਰ ਨੂੰ ਹੋ ਜਾਓ, ਚੱਲੀਏ ਹੁਣ। ਦੇ ਦਿਓ, ਕੋਈ ਨਹੀਂ, ਉਹ ਦੇ ਦਿਓ। ਹਾਂਜੀ, ਹਾਂਜੀ।
ਕੀ ਆ? ਹੈਂ? ਹਾਂ, ਮੱਠੀਆਂ। ਹਾਂ, ਲੂਣ ਵਾਲੀਆਂ। ਇਹ ਵੀ ਚੀਜ਼ੀ ਆ, ਬਿਸਕਿਟ ਆ, ਆ ਵੀ ਬਿਸਕਿਟ ਆ। ਚਲੋ ਚਲੋ ਚੱਲੀਏ। ਲੈ ਲਓ ਆਪਣੀ ਚੀਜ਼ੀ, ਲੈ ਲਓ। ਕਮੇ ਚੀਜ਼ੀ ਦੇ ਦੋ। ਲੈ ਲਓ, ਲੈ ਲਓ, ਲੈ ਲਓ, ਧਿਆਨ ਨਾਲ।
ਹਾਂਜੀ, ਚੀਜ਼ੀ ਦੇ ਦਈਏ। ਆ ਲਓ।
ਹਾਂ, ਲੈ ਲਓ।
ਦੋ ਚਾਕਲੇਟ, 10 ਰੁਪਏ ਡੇਅਰੀ ਮਿਲਕ, ਦੋ ਮੰਚ, ਦੋ ਜੈਲੀਆਂ ਤੇ ਤੁਹਾਡਾ ਦਾਲ ਦਾ
ਠੀਕ ਹੈ। ਆ ਵੀ, ਆ ਵੀ, ਆ ਵੀ। ਲੈ, ਚੱਲ ਕਹੋ thank you.
Okay, okay.
ਲੈ ਲਈਏ ਚੀਜ਼ੀ, ਚੱਲੀਏ। ਚਲੋ ਜੀ, ਦੋ ਲਿਫਾਫੇ ਭਰ ਲਏ ਚੀਜ਼ੀ ਦੇ। ਚਲੋ ਚਲੋ, ਦੱਦਾ ਬੂਹਾ ਖੋਲ। ਉਹ ਖੁੱਲਾ ਜੀ। ਹਾਂ, ਆਏ ਨਹੀਂ ਅਜੇ ਹੈਂ? ਅੱਛਾ ਅੱਛਾ।
ਉਹ ਆ ਜਾ। ਆ ਬੱਚੇ ਨੂੰ ਬੱਬਦਾ ਸੀ ਉਹ ਤੂੰ।
ਤੂੰ ਮੇਰੀ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਅੱਜ। ਅੱਜ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਉੱਥੇ ਅੱਜ ਨਾ ਤੁਰਨ ਲੱਗਾ, ਪਤਾ ਨਹੀਂ ਮੰਮੀ ਕੀ ਮਨ ਚ ਆਇਆ, ਕਹਿੰਦੀ ਦੱਦਾ ਕੋਈ ਜਾਣਾ, ਦਾਦੀ ਕੋ ਜਾਣਾ ਆ, ਦਾਦੀ ਕੋ ਜਾਣਾ ਆ। ਉਹ ਤਾਂ ਮੈਂ ਵਲੌਗ ਨਹੀਂ ਬਣਾਇਆ, ਉਹ ਮੇਰੇ ਹੱਥ 'ਚ ਇਹ ਚੁੱਕੀ ਸੀ ਇੱਕ ਸਾਈਡ ਤੇ, ਤੇ ਕਹਿੰਦੀ ਮੈਂ ਦਾਦੀ ਕੋ ਜਾਣਾ ਆ।
ਤੂੰ ਅੱਜ ਮੇਰੀ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ। ਹਾਏ ਨੀ ਜਿੰਦੀ ਲੈ, ਲੰਮੀਆਂ ਉਮਰਾਂ ਕਰ ਮੇਰਾ ਪੁੱਤੂ, ਪੜ੍ਹਾਈ ਦਵੇ ਰੱਬ, ਕਿੰਨੀ ਕਿੰਨੀ ਪੜ੍ਹਨੀ ਦਵੇ, ਪੜ੍ਹਨਾ ਦਵੇ, ਪੜ੍ਹਨੀ ਦਵੇ।
ਚਲ ਬਸ।
ਵੀਰ ਨੂੰ ਲਾਡੀ ਕਰਦੇ ਸੀ ਕਾਕਾ ਵੀਰ ਨੂੰ।
ਗੱਡੀ ਦੇ ਇੰਡੀਕੇਟਰ ਜਗਦੇ ਰਹਿ ਗਏ। ਚਲੋ ਕੋਈ ਗੱਲ ਨਹੀਂ, ਚੱਲਣਗਾ ਕੰਮ। ਹਰਗੁਣ ਨੂੰ ਛੱਡ ਦਿੱਤਾ ਹੈ ਘਰੇ ਤੇ ਹੁਣ ਮੈਂ ਜਾ ਕੇ ਸੰਦੀਪ ਨੂੰ ਲੈਵਾਂ। ਇੱਕ ਅੱਧਾ ਕਸਟਮਰ ਰਹਿ ਗਿਆ ਬਸ ਸਲੂਨ ਦੇ ਵਿੱਚ ਤੇ ਉਸ ਤੋਂ ਬਾਅਦ ਵਿੱਚ ਆਪਾਂ ਵੀ ਆ ਜਾਣਾ ਘਰੇ। ਹੁਣ ਟਾਈਮ ਹੋਇਆ ਵਾ 7:30, ਦੇਖ ਸਕਦੇ ਹੋ ਤੁਸੀਂ। ਤੇ ਅਜੇ ਕਿਰਨ ਦੀਦੀ ਹੁਣ ਵੀ ਨਹੀਂ ਆਏ ਵੀ, ਆਉਣ ਡੇ ਆ ਨੇੜੇ ਤੇੜੇ ਹੀ ਆ ਕਦੇ ਨਾ ਕਦੇ, ਤੇ ਉਹਨਾਂ ਆ ਜਾਣਾ ਹੋਰ 5-7 ਮਿੰਟ ਦੇ ਵਿੱਚ, ਬਟਾਲੇ 'ਚ ਹੀ ਕਹਿੰਦੇ। ਲੈ ਵੀ ਪਹੁੰਚ ਗਏ ਆ ਸਲੂਨ ਹੁਣ। ਅਜੇ ਵੀ ਇੱਕ ਜਿਹਦਾ ਕੁੜੀਆਂ ਕਰਦੀਆਂ ਨੇ bye.
ਉਹ ਨਹੀਂ ਕਰਵਾ bye.
Okay okay, bye bye, okay okay. ਓਏ ਆ ਕੀ ਸੋਚ ਕੇ ਪਾਏ ਖੱਟਿਆ ਜਿਹਾ ਹੈ, ਕੜੀ ਚ ਨਿਕਲ ਕੇ ਆਇਆ। ਛੱਡੋ ਛੱਡੋ, ਉਹ ਜਾਂਦੇ ਹੀ। ਕਿੱਥੇ ਹਰਗੁਣ, ਕਿੱਥੇ? ਆਈ ਆਈ ਹਰਗੁਣ, ਆਈ ਆਈ ਮੇਰਾ ਟਕਲਾ, ਆਈ ਮੇਰਾ ਟਕਲਾ। ਚਲ ਗਏ ਕਿਰਨ ਦੀਦੀ ਹੋਣੀ ਹੈ, ਚਲ ਗਏ।
ਉਹ ਬਸ ਉਸ ਵੇਲੇ ਚਲੇ ਗਏ, ਕਹਿੰਦੇ ਬੰਦ ਹੋ ਜਾਣੀ ਦੁਕਾਨ ਜਿੱਥੋਂ ਦੁੱਧ ਲੈਣਾ।
ਅੱਛਾ ਅੱਛਾ ਅੱਛਾ। ਉਹ ਥੱਲੇ ਨੂੰ ਉਤਰਨਾ ਟਕਲੇ, ਉਹ ਮੇਰੇ ਟਕਲੇ, ਉਹ ਮੇਰੇ ਟਕਲੇ ਓਏ।
ਉਹ ਮੈਂ ਤੇਰੇ ਵੱਲ ਬਾਹਰ ਆਉਣ ਡਈ ਗਲੀ 'ਚ।
ਅੱਛਾ, ਅਸੀਂ ਹੌਲੀ ਹੌਲੀ ਜੀ ਨਾ, ਮੈਂ ਕਿਹਾ ਬੂਹਾ ਖੋਲੀ ਵੀ, ਮੈਂ ਕਿਹਾ ਕੁੜੀ ਸੌਂ ਗਈ ਲੱਗਦਾ।
ਹੁਣੇ ਕਹਿੰਦੀ ਭਾਬੀ ਨਹੀਂ ਸੁੱਤੀ ਉਦੋਂ ਖੇਡਣ ਦੀ।
ਅੱਛਾ, ਪਰੇਸ਼ਾਨ ਤਾਂ ਨਹੀਂ ਕੀਤਾ ਕਦੇ ਤੁਹਾਨੂੰ?
ਖੇਡਣ ਡਈ ਉਦੋਂ ਤੇ ਪਰੇਸ਼ਾਨ ਤੇ ਹੁੰਦਾ ਵੀ ਜਦੋਂ ਕਹਿੰਦੀ ਮੈਂ ਜੋ ਮਰਜ਼ੀ ਮੈਂ ਕਹਿੰਦੀ ਉਹ ਮੰਨਾਂ।
ਆਹੋ, ਮੰਨਣ।
ਕਦੀ ਉਹ ਗੁਬਾਰੇ ਜੇ ਨਾ ਮੁੜ ਕੇ ਉਹ ਪਾੜਦਾ, ਕਦੀ ਹੈ ਕਦੀ ਡੰਡਾ ਜਿਹਾ ਕਿ ਮੇਰੇ ਮਗਰ ਦੌੜੇ, ਮੈਂ ਫਿਰ ਅੱਗੇ ਅੱਗੇ ਦੌੜਾਂ।
ਉਹ ਡਿੱਗਣ ਦੀ ਹੈ ਜਾਣ ਕੇ ਅੱਖਾਂ ਬੰਦ।
ਓਏ, ਸਿਰ ਭੱਜ ਜਾਣਾ, ਮੈਂ ਤੈਨੂੰ ਦੱਸਾਂ ਵੀ। ਜਾਣ ਕੇ।
ਕਦੀ ਡਰਾਵੇ, ਕਦੀ ਕੁਛ ਕਰੇ, ਰੁਮਾਲ ਜਿਹਾ ਲੈ ਲੈ ਕੇ।
ਤੇਰਾ ਮੰਨ ਲਿਆ ਡੈਡੀ ਆ।